ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਤੁਹਾਡਾ ਸਾਡੇ YouTube channel Punjabi libaas boutique ਤੇ। ਤੇ ਅੱਜ ਤੁਹਾਡੇ ਲਈ ਅਸੀਂ ਬਹੁਤ ਹੀ ਵਧੀਆ ਇੱਕ ਵੀਡੀਓ ਲੈ ਕੇ ਆਇਆਂਗੇ। ਆਪਾਂ ਤੁਹਾਨੂੰ ਇਹ ਬਾਦਲਾ ਵਰਕ ਦੱਸਾਂਗੇ ਅੱਜ ਦੀ ਵੀਡੀਓ ਦੇ ਵਿੱਚ। ਇਹ ਹੈਗਾ ਆਪਣਾ ਬਾਦਲਾ ਥ੍ਰੈਡ ਤੇ ਇਹਦਾ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਇਹਦਾ ਥ੍ਰੈਡ ਮਸ਼ੀਨ 'ਚ ਕਿਵੇਂ ਪਾਉਣੇ ਆ ਤੇ ਆਪਾਂ ਵਰਕ ਇਹਦੇ ਨਾਲ ਕਿਵੇਂ ਹੁੰਦਾਗਾ। ਤੇ ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਚਲੋ ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਦੱਸ ਦਿਆਂਗੇ ਬਾਦਲੇ ਦੇ ਬਾਰੇ ਆਪਾਂ ਤੁਹਾਨੂੰ ਦੱਸ ਦਿਆਂਗੇ। ਜਿਵੇਂ ਕਿ ਇਹ ਦੋ ਤਰ੍ਹਾਂ ਦਾ ਬਾਦਲਾ, ਇਹ ਹੈਗਾ ਥੋੜਾ ਜਿਹਾ ਗੋਲਡਨ ਆਪਣਾ ਬਾਦਲਾ ਤੇ ਇਹ ਹੈਗਾ ਥੋੜਾ ਜਿਹਾ ਸਿਲਵਰ ਟੋਨ ਤੇ, ਦੇਖ ਸਕਦੇ ਹੋ ਇਹ ਜ਼ਿਆਦਾ ਗੋਲਡਨ ਹੈ, ਇਹ ਥੋੜਾ ਜਿਹਾ ਸਿਲਵਰ ਟੋਨ ਤੇ ਆ। ਤੇ ਇੱਕ ਸ਼ੇਡ ਸ਼ਾਇਦ ਇਹਦੇ ਵਿੱਚ ਹੋਰ ਆਉਂਦਾ ਕਾਪਰ ਸ਼ੇਡ ਤੇ, ਬਟ ਜ਼ਿਆਦਾਤਰ ਇਹ ਦੋਨੋਂ ਸ਼ੇਡ ਹੀ ਯੂਜ਼ ਹੁੰਦੇ ਨੇਗੇ ਜੇ ਆਪਾਂ ਨੇ ਯੂਜ਼ ਕਰਨੇ ਹੋਣ। ਤੇ ਇਹ ਜਿਹੜਾ ਬਾਦਲਾ ਹੁੰਦਾਗਾ ਨਾ, ਇਹ ਬਿਲਕੁਲ ਪਤਲਾ ਹੁੰਦਾਗਾ ਇਹ ਬਾਦਲਾ। ਜਿਹੜੀ ਆਪਣੀ ਜਰੀ ਹੁੰਦੀ ਹੈਗੀ ਉਹਦਾ ਥ੍ਰੈਡ ਥੋੜਾ ਜਿਹਾ ਮੋਟਾ ਹੁੰਦਾ ਤੇ ਇਹ ਬਿਲਕੁਲ ਪਤਲਾ ਥ੍ਰੈਡ ਹੁੰਦਾ ਤੇ ਤਾਂ ਹੀ ਇਹ ਮਸ਼ੀਨ ਦੇ ਵਿੱਚ ਬਾਰ-ਬਾਰ ਟੁੱਟਦਾ ਗਾ। ਮਸ਼ੀਨ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਥ੍ਰੈਡ ਇਹ ਕਿਵੇਂ ਪਾਉਣਾ ਜਿਹਦੇ ਨਾਲ ਵੀ ਆਪਾਂ ਨੂੰ ਬਾਰ-ਬਾਰ ਜਿਹੜੀ ਬਾਦਲੇ ਦੀ ਟੁੱਟਣ ਦੀ ਪ੍ਰੋਬਲਮ ਆ ਉਹ ਨਾ ਆਵੇ। ਤੇ ਚਲੋ ਆਪਾਂ ਕਰਦੇ ਹਾਂ ਸਟਾਰਟ। ਤੇ ਆਪਾਂ ਇਹ ਵਾਲਾ ਕਲਰ ਯੂਜ਼ ਕਰਾਂਗੇ ਇਹਦਾ ਗੋਲਡਨ ਬਾਦਲੇ ਦਾ। ਹਾਂਜੀ, ਹੁਣ ਆਪਾਂ ਇਹ ਬਾਦਲਾ ਯੂਜ਼ ਕਰਾਂਗੇ ਤੇ ਆਪਾਂ ਮਸ਼ੀਨ ਦੇ ਵਿੱਚ ਇਹਦਾ ਥ੍ਰੈਡ ਆਪਾਂ ਨੇ ਕਿਵੇਂ ਪਾਉਣਾਗਾ। ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਜਿਹੜਾ ਬਾਦਲਾ ਆਪਾਂ ਉਹ ਨੀਚੇ ਹੀ ਪਾਉਣਾਗਾ ਤੇ ਉਸ ਤੋਂ ਬਾਅਦ ਆਪਾਂ ਇੱਥੇ ਪਾਵਾਂਗੇ ਇਹਨੂੰ ਬਾਦਲੇ ਨੂੰ। ਤੇ ਆਪਾਂ ਨੇ ਮਸ਼ੀਨ ਦੇ ਉੱਤੋਂ ਦੀ ਇਹਨੂੰ ਘੁਮਾਉਣਾ ਨਹੀਂ ਹੈਗਾ ਤੇ ਸਿੱਧਾ ਬਸ ਇਸ ਤਰ੍ਹਾਂ ਹੀ ਲੈ ਕੇ ਆਉਣਾਗਾ। ਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਇਹਦੇ ਵਿੱਚ ਦੀ ਲੰਘਾਵਾਂਗੇ ਥ੍ਰੈਡ ਨੂੰ ਤੇ ਉਸ ਤੋਂ ਬਾਅਦ ਨੀਚੇ ਕਰਾਂਗੇ। ਬਾਕੀ ਸਾਰਾ ਪ੍ਰੋਸੈਸ ਇਹਦਾ ਸੇਮ ਹੀ ਹੈ, ਬਸ ਆਪਾਂ ਨੇ ਇਹਨੂੰ ਮਸ਼ੀਨ 'ਚ ਫੋਲਡ ਨਹੀਂ ਕਰਨਾ ਬਾਰ-ਬਾਰ। ਤੇ ਹੁਣ ਆਪਾਂ ਨੀਡਲ ਦੇ ਵਿੱਚ ਪਾਵਾਂਗੇ ਥ੍ਰੈਡ ਨੂੰ। ਤੇ ਚਲੋ ਆਪਾਂ ਫਲਾਵਰ ਬਣਾ ਕੇ ਦਿਖਾਉਣੇ ਆ ਤੁਹਾਨੂੰ। ਜੇ ਆਪਣਾ ਜ਼ਿਆਦਾ ਇਹ ਥ੍ਰੈਡ ਟੁੱਟ ਰਿਹਾ ਤਾਂ ਇਹਨੂੰ ਆਪਾਂ ਨੇ ਜ਼ਿਆਦਾ ਕੱਸਣਾ ਨਹੀਂ ਹੈਗਾ, ਇੱਥੋਂ ਆਪਾਂ ਨੇ ਥੋੜਾ ਜਿਹਾ ਇਹਨੂੰ ਥ੍ਰੈਡ ਨੂੰ ਢਿੱਲਾ ਕਰ ਲੈਣਾ, ਜਿਹਦੇ ਨਾਲ ਇਹ ਬਾਰ-ਬਾਰ ਆਪਣੀ ਜਿਹੜੀ ਟੁੱਟਣ ਦੀ ਪ੍ਰੋਬਲਮ ਆ ਉਹ ਵੀ ਨਹੀਂ ਆਊਗੀ। ਤੇ ਆਪਾਂ ਨੇ ਥ੍ਰੈਡ ਇੱਥੇ ਵੀ ਜ਼ਰੂਰ ਪਾਉਣਾਗਾ ਤੇ ਇਹਦੇ ਨਾਲ ਵੀ ਆਪਣਾ ਜਿਹੜਾ ਟੁੱਟਣ ਦੀ ਪ੍ਰੋਬਲਮ ਨਹੀਂ ਆਊਗੀ। ਤੇ ਆਪਾਂ ਨੂੰ ਬਸ ਥ੍ਰੈਡ ਦੇ ਰੱਖਣਾਗਾ ਵੀ ਜਾ ਕੇ ਤੋਂ ਵੀ ਕਸਾਉ ਨਾ ਪਵੇ, ਕਿਤੇ ਵੀ ਥ੍ਰੈਡ ਅੜਕੇ ਨਾ। ਥ੍ਰੈਡ ਆਪਾਂ ਨੇ ਪਾ ਲਿਆਗਾ ਤੇ ਹੁਣ ਆਪਾਂ ਨੇ ਡਿਜ਼ਾਈਨ ਟਰੇਸ ਕਰ ਲਿਆ ਤੇ ਆਪਾਂ ਇਹਦੀ ਆਊਟਲਾਈਨ ਕਰਾਂਗੇ। ਇਸ ਤਰ੍ਹਾਂ ਮਾਈਨਰ ਤੇ ਆਪਾਂ ਨੇ ਰੱਖਣਾਗਾ ਗੋਡੇ ਨੂੰ।
ਦੇਖੋ ਜਿਹੜੀ ਇਹਦੀ ਸ਼ਾਈਨ ਆਗਾ ਬਿਲਕੁਲ ਜਰੀ ਨਾਲੋਂ ਬਹੁਤ ਜ਼ਿਆਦਾ ਹੁੰਦੀ ਹੈ ਇਹਦੀ ਸ਼ਾਈਨ। ਇਸ ਤਰ੍ਹਾਂ ਆਪਾਂ ਨੇ ਇਹਨੂੰ ਬਣਾਉਣਾਗਾ। ਹਾਂਜੀ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਨੇ ਆਊਟਲਾਈਨ ਕਰਦੇ ਜਾਣਾ ਇਹਦੀ। ਦੇਖ ਲਓ ਕਿੰਨੀ ਬਹੁਤ ਜ਼ਿਆਦਾ ਸ਼ਾਈਨ ਆ ਗਈ ਇਹਦੀ, ਦੇਖ ਸਕਦੇ ਹੋ। ਤੇ ਨੈਕਸਟ ਆਪਾਂ ਅੱਗੇ ਬਣਾਉਣੇ ਆ ਪੱਤੀਆਂ। ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਮੂਹਰੀਆਂ ਤੇ ਜਾਂ ਸ਼ਰਟ ਦੇ ਵਿੱਚ ਕਲੀਆਂ ਵੀ ਪਾ ਸਕਦੇ ਹਾਂ। ਤੇ ਦੇਖੋ ਇਹਦੀ ਬਹੁਤ ਸੋਹਣੀ ਵਧੀਆ ਸ਼ਾਈਨ ਆਉਂਦੀ ਹੈ। ਤੇ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਦੇ ਨਾਲ ਡਿਜ਼ਾਈਨ ਕ੍ਰੀਏਟ ਕਰ ਸਕਦੇ ਹਾਂ ਕੋਈ ਵੀ। ਤੇ ਜੇ ਇਸ ਤਰ੍ਹਾਂ ਆਪਾਂ ਥ੍ਰੈਡ ਪਾਵਾਂਗੇ ਮਸ਼ੀਨ ਦੇ ਵਿੱਚ, ਆਪਾਂ ਨੂੰ ਇਹ ਥ੍ਰੈਡ ਦੀ ਜਿਹੜੀ ਬਾਰ-ਬਾਰ ਟੁੱਟਣ ਦੀ ਪ੍ਰੋਬਲਮ ਆ ਉਹ ਨਹੀਂ ਆਊਗੀ। ਤੇ ਇਸ ਤਰ੍ਹਾਂ ਆਪਾਂ ਬਾਦਲੇ ਨੂੰ ਯੂਜ਼ ਕਰਨਾਗਾ। ਅਗਰ ਫਿਰ ਵੀ ਤੁਹਾਡਾ ਇਸ ਤਰ੍ਹਾਂ ਥ੍ਰੈਡ ਪਾਏ ਤਾਂ ਫਿਰ ਵੀ ਤੁਹਾਡਾ ਜਿਹੜਾ ਥ੍ਰੈਡ ਹੈਗਾ ਉਹ ਟੁੱਟ ਰਿਹਾ ਬਾਰ-ਬਾਰ, ਤਾਂ ਤੁਹਾਨੂੰ ਨੀਚੋਂ ਟਾਈਮਿੰਗ ਦੀ ਸੈਟਿੰਗ ਕਰਨੀ ਪਊਗੀ, ਤੇ ਤਾਂ ਕਰਕੇ ਤੁਹਾਨੂੰ ਇਹ ਪ੍ਰੋਬਲਮ ਆ ਰਹੀ ਹੋਊਗੀ ਜ਼ਿਆਦਾ। ਵੈਸੇ ਨਹੀਂ ਟੁੱਟਦਾ ਇਹਦਾ ਥ੍ਰੈਡ। ਤੇ ਤੁਸੀਂ ਇਸ ਤਰ੍ਹਾਂ ਨਾਲ ਡਿਜ਼ਾਈਨ ਬਣਾ ਸਕਦੇ ਹੋ ਬਾਦਲੇ ਵਰਕ ਦਾ। ਅਗਰ ਤੁਹਾਨੂੰ ਕੋਈ ਹੋਰ ਥ੍ਰੈਡ ਬਾਰੇ ਜਾਂ ਜਰੀ ਬਾਰੇ ਵੀ ਤੁਹਾਨੂੰ ਕੋਈ ਜਾਣਕਾਰੀ ਤੁਹਾਨੂੰ ਚਾਹੀਦੀ ਹੈ ਤਾਂ ਤੁਹਾਨੂੰ ਮੈਸੇਜ ਕਰਕੇ ਦੱਸਿਓ, ਅਸੀਂ ਤੁਹਾਡੇ ਲਈ ਉਹਦੀ ਵੀ ਵੀਡੀਓ ਲੈ ਕੇ ਆਵਾਂਗੇ। ਤੇ ਚਲੋ ਕਰਦੇ ਹਾਂ ਅੱਜ ਦੀ ਵੀਡੀਓ the and, ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।